ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਨੇਰ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ, ਬਾਠ ਡੇਅਰੀ ਫਾਰਮ ਤੇ ਪਹੁੰਚੇ ਆ ਜੀ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ ਜੀ, ਜਿਨ੍ਹਾਂ ਚੋਂ ਤਿੰਨ ਸੂਏ ਸਵਾਏ ਹੋਣਗੇ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਜੇ ਕੋਈ ਵੀਰੇ ਗੱਭਣ ਨਗ ਹੁੰਦਾ ਤਾਂ ਆਪਦੀ ਤੁਸੀਂ ਮਿਲਕਿੰਗ ਕਰ ਸਕਦੇ ਹੋ, ਥਣ ਪਾਸ ਕਰ ਸਕਦੇ ਹੋ। ਜੇ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਮਿਲਕਿੰਗ ਕਰ ਸਕਦੇ ਹੋ ਜੀ। ਤਸੱਲੀ ਤੁਸੀਂ ਕਰਨੀ ਹੁੰਦੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਵੀਰੇ ਗੁਰਧਿਆਨ ਸਿੰਘ, ਪਿੰਡ ਸਨੇਰ, ਪਿੰਡ 'ਚ ਧਿਆਨਾ ਧਿਆਨਾ ਕਹਿੰਦੇ ਆ, ਪੰਡੋਰੀ ਵਾਲੀ ਸੜਕ ਤੇ ਘਰ ਆ, ਵਾਟਰ ਬਾਕਸ ਸਰਕਾਰੀ ਸਕੂਲ ਵਾਲੀ ਤੇ।
ਠੀਕ ਹੈ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਆ ਵੀਰੇ ਸਤਾਨਵੇਂ ਅੱਠ ਉੱਨੀ ਪੈਂਹਠ ਅੱਠ ਸੱਤਰ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਕਰ ਲਓ ਵੀਰੇ ਇੱਧਰ ਸੂਈ ਦੀ।
ਸੂਈ ਤੋਂ ਸ਼ੁਰੂ ਕਰਦੇ ਆ।
ਹਾਂਜੀ ਵੀਰੇ, ਇਹ ਵੀਰੇ ਦੂਜੇ ਸੂਏ ਵੱਛੀ ਸੂਈ ਆ, ਸੂਈ ਨੂੰ ਦੋ ਕੁ ਘੰਟੇ ਡੂਢ ਹੋ ਗਿਆ।
ਸੂਆ ਕਿੰਨਾ ਜੀ, ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਬੱਚਾ ਜੀ ਬੱਚਾ ਜੇਰ ਪੈਣੀ ਬਾਕੀ ਆ ਵੀਰੇ ਅਜੇ।
ਠੀਕ ਹੈ, ਜੇਰ ਪੈਣੀ ਬਾਕੀ ਹੈ ਜੀ। ਠੀਕ ਆ, ਕੱਢਿਆ ਥੋੜਾ ਘਣਾ ਬੋਲਾ ਵੀਰੇ।
ਹਾਂਜੀ ਹਾਂ ਵੀਰੇ, ਡੇਢ ਕੁ ਕਿਲੋ ਬੋਲਾ ਕੱਢਿਆ ਮੈਂ, ਆਪਾਂ ਕਹੀਏ ਜਿਹਦਾ ਬੱਚੇ ਨੂੰ ਪਿਆ ਆ।
ਥਣਾਂ ਦੀ ਗਾਰੰਟੀ ਹੈ ਜੀ, ਠੰਡੀ ਸੀਲ ਹੈ ਜੀ।
ਥਣਾਂ ਦੀ ਬਿਲਕੁਲ ਸਾਫ ਆ ਵੀਰੇ, ਕੋਈ ਭਰਾ ਚ ਠੰਡੀ ਸੀ ਲੱਗ ਵੀਰੇ ਦੁੱਧ ਅਗਲੇ ਦੀ ਸੇਵਾ ਦਾ, ਬਾਕੀ ਦਸ ਗਿਆਰਾਂ ਕਿਲੋ ਸੌਖਾ ਦੇ ਜੂਗੀ, ਆਪਾਂ ਬਾਹਲਾ ਨਹੀਂ ਕਹਿੰਦੇ ਗੇ।
ਕਿੰਨਾ ਪਾਜੂ ਕਰਮ ਵਾਲੀ ਦੁੱਧ? ਬਾਲਾ ਨਹੀਂ, ਸਹੀ ਗੱਲ, ਕਿਉਂਕਿ ਗਰਮੀ ਆ ਥੋੜੀ ਜਿਹੀ, ਗਰਮੀ ਜ਼ਿਆਦਾ ਫਰਕ ਪੈ ਜਾਂਦਾ।
ਹਾਂ ਗਰਮੀ ਆ ਵੀਰੇ, ਗਰਮੀ ਨਾਲ ਡੰਗਰ ਦਾ ਫਰਕ ਪੈ ਹੀ ਜਾਂਦਾ। ਹਾਂਜੀ
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ। ਬਸ ਸਮਾਂ ਥੋੜਾ ਹੀ ਹੋਇਆ, ਮਸਾਂ ਡੇਢ ਤੋਂ ਦੋ ਘੰਟੇ ਹੋਏ ਆ। ਬੱਚਾ ਮਗਰ ਬੱਚਾ, ਜੇਰ ਪੈਣੀ ਹਜੇ ਬਾਕੀ ਆ। ਜਦੋਂ ਜੇਰ ਪੈ ਜੂਗੀ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂਗੀ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਹਾਈਟ ਨਾਰਮਲ ਆ ਜਾਂਦੀ ਆ, ਪਰ ਵਜਨ ਕਰਮ ਵਾਲੀ ਦਾ ਫੁੱਲ ਆ। ਬਾਈ ਕਹਿੰਦਾ ਐਵੇਂ ਕਹਿਣ ਨੂੰ ਕਹੀ ਜਾਗੇ ਬਈ ਪੰਦਰਾਂ ਦੇ ਜੂ ਵੀਹ ਦੇ ਜੂ, ਉਹਦਾ ਫਾਇਦਾ ਨਹੀਂ ਕੋਈ। ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੂਗੀ ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਹੱਕ ਵੀ ਆ ਦੇਣ ਦਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ, ਐਨ ਗੁਲਾਬੀ ਥਣ, ਫੋੜ ਸ਼ੰਖ ਭੂਰਾ ਵੀ ਨਹੀਂ, ਠੰਡੀ ਸੀਲ ਵੀ ਫੁੱਲ ਆ। ਡੇਢ ਕੁ ਕਿਲੋ ਬਾਈ ਦੱਸਦਾ ਕਿ ਬੋਲਾ ਆਪਣਾ ਕੱਢਿਆ ਹੋਇਆ ਤੇ ਮੁੱਲ ਜਮਾਂ ਹੀ ਛੋਟਾ ਜਿਹਾ ਬਾਈ, ਜਿਹੜੇ ਲੈਣੇ ਆ ਉਹੀ ਦੱਸ।
ਵੀਰੇ, ਮੁੱਲ ਨੂੰ ਭਲਾ ਪੰਤਾਲੀ ਕਰ ਲਗੇ ਕੋਈ ਫਾਇਦਾ ਨਹੀਂ, ਆਪਾਂ ਬਿਆਲੀ ਬਿਆਲੀ ਚੋਂ ਮਾਨਤਾਨ ਕਰ ਦਾਂਗੇ ਵੀਰੇ, ਮਾਨਤਾਨ ਕਰ ਦਾਂਗੇ ਭੈਣ ਭਰਾ।
ਜੈ ਬਿਆਲੀ ਚ ਮਾਨਤਾ ਲਓ ਬਾਈ, ਆਫਰ ਹੀ ਆ।
ਵੱਛੀ ਬਹੁਤ ਚੰਗੀ ਆ ਵੀਰੇ, ਜਿਹੜੇ ਹਿਸਾਬ ਨਾਲ ਥੱਲਿਓਂ ਹੁਣ ਚੋਈ ਆ, ਬਹੁਤ ਦੁੱਧ ਵੱਧ ਹੀ ਦੇ ਜੂ, ਆਪਾਂ ਘੱਟ ਹੀ ਦੱਸਿਆ।
ਸਹੀ ਗੱਲ ਹੈ ਜੀ। ਤੇ ਚਵਾਈ ਦੀ ਇੱਕ ਨੰਬਰ ਹੈ ਜੀ, ਥੱਲੋਂ ਨਹੀਂ ਉੱਠਦਾ ਕੋਈ ਬਹਿ ਕੇ।
ਹਾਂ ਵੀਰੇ, ਚਵਾਈ ਦੀ ਇੱਕ ਨੰਬਰ। ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਠੀਕ ਹੈ ਵੀਰੇ। ਤੇ ਦੋ ਨੰਬਰ ਜਰਸੀ ਹੈਗੀ ਵੀਰੇ, ਹੈ ਜਰਸੀ ਆ, ਗਰਮੀਆਂ ਦੇ ਤੋਹਫੇ ਹੀ ਆ।
ਹਾਂਜੀ ਸੂਆ ਵੀਰੇ ਦੂਜਾ ਵੱਛੀ ਦਾ, ਬਹੁਤ ਚੰਗੀ ਬਰੀਡ ਬਰੂਡ ਵਾਲੀ, ਕੱਦ ਵੀਰੇ ਮੀਡੀਅਮ ਆ।
ਸੂਆ ਕਿੰਨਵਾਂ ਵੀਰੇ? ਠੀਕ ਹੈ ਜੀ, ਕੱਦ ਮੀਡੀਅਮ ਹੈ ਜੀ।
ਹਾਂ ਝੋਲੀ ਝਾਲੀ ਵੇਖੋ ਵੱਛੀ ਦੀ ਵੀਰੇ ਕਿੱਡੀ ਚੰਗੀ ਆ ਵੇਖੋ ਵੀਰੇ।
ਠੀਕ, ਕਿੰਨੇ ਕੁ ਦਿਨ ਲੈਂਦੀ ਹੈ ਜੀ?
ਵੱਛੀ ਚੌਦਾਂ ਪੰਦਰਾਂ ਤੇ ਰਹਿੰਦੀ ਆ, ਬਾਕੀ ਅਗਲਾ ਦੀ ਸਮਝ ਲਾਵੇ, ਦੋ ਚਾਰ ਦਿਨ ਵੱਧ ਵੀ ਲੈ ਸਕਦੀ, ਦੋ ਘੱਟ ਵੀ ਲੈ ਸਕਦੀ ਆ।
ਖੁੱਲ੍ਹਾ ਹੀ ਲੈ ਜੂ ਹਜੇ। ਇੱਕ ਹਿਸਾਬ ਦੀ ਮੰਨ ਕੇ ਚੱਲ ਗਏ ਬਈ, ਕੋਲ ਝੋਲੀ ਸਟਾਰਟ ਕਰ ਲਈ ਆ ਕਰਮ ਵਾਲੀ ਨੇ।
ਸਟਾਰਟ ਕਰ ਲਈ ਆ ਵੱਛੀ ਨੇ ਬਾਈ।
ਥਣਾਂ ਦੀ ਗਾਰੰਟੀ ਹੋਊ।
ਥਣਾਂ ਦੀ ਬਿਲਕੁਲ ਗਾਰੰਟੀ ਵੀਰੇ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ। ਰੰਗ ਪ੍ਰਿੰਟ ਵੀਰੇ ਇਹਦਾ ਵੀ ਪੂਰਾ ਚੰਗਾ, ਬਰੀਡ ਵਾਈਜ਼ ਪੂਰੀ ਚੰਗੀ ਆ।
ਵੀਰੇ ਵੱਛੀ ਦੀ ਬਰੀਡ ਬੜੀ ਆ ਵੱਛੀ ਦੀ ਇੱਕ ਗੱਠ ਦੀ ਬੂਥੀ
ਕੁਆਲਿਟੀ ਚੈੱਕ ਕਰੋ, ਬੋਦੀ ਵਾਲੀ ਵੈੜ ਆ, ਛੋਟਾ ਜਿਹਾ ਤਿੰਨ ਉਂਗਲਾਂ ਦੇ ਕੰਨ ਆ। ਡੇਟ ਮੁਤਾਬਕ ਦਿਨ ਪੰਦਰਾਂ ਪਏ ਆ, ਜਿਹੜੇ ਵੀਰੇ ਦਿਨ ਹੁੰਦੇ ਆ ਇੱਕ ਦੋ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦੇ ਆ। ਬਾਕੀ ਤਿਆਰੀ ਕਰਮ ਵਾਲੀ ਨੇ ਸ਼ੁਰੂ ਕਰਤੀ ਆ, ਸੋਹਣੀ ਤਿਆਰੀ ਕਰ ਲੈਣੀ ਪੰਦਰਾਂ ਦਿਨਾਂ ਤੱਕ ਤਾਂ। ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ, ਜਾਤ ਬਰੀਡ ਤੁਹਾਡੇ ਸਾਹਮਣੇ ਆ, ਚੈੱਕ ਕਰ ਸਕਦੇ ਹੋ ਜੀ।
ਬਾਕੀ ਵੀਰੇ ਫੇਸ ਕੁਆਲਿਟੀ ਵੇਖੋ ਵੱਛੀ ਬਹੁਤ ਚੰਗੀ
ਬਾਕੀ ਥਣ ਬੈਕ ਸਾਈਡ ਤੋਂ ਚੈੱਕ ਕਰ ਲਓ, ਸੋਹਣਾ ਸਾਈਜ਼ ਆ ਥਣਾਂ ਦਾ ਜੀ। ਢਿੱਲ ਹਜੇ ਗਿੱਠ ਡੂਢ ਗਿੱਠ ਵਾਂਗੂ ਹਵਾਨੇ ਚ ਪਈ ਆ ਜੀ। ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ? ਜਮਾ ਜਾਇਜ਼ ਜੀ ਜਿਹੜੇ ਲੈਣੀ ਆ ਜੀ।
ਵੀਰੇ। ਇਹਦਾ ਆਪਾਂ ਬਿਆਲੀ ਚ ਹੋਈਏ ਦਾ ਮਾਨ ਤਾਨ ਕਰ ਦਾਂਗੇ,
ਜੋੜਾ ਲੈ ਜੇ ਸੱਜਣ ਕੋਈ ਜੀ।
ਪੂਰਾ ਵੱਧ ਕਰ ਦਾਂਗੇ ਵੀਰੇ।
ਲਓ ਜੀ, ਛੋਟਾ ਜਿਹਾ ਭਾਈ ਆ, ਤੁਹਾਨੂੰ ਵੀ ਪਤਾ ਵੀਰੇ ਪੱਚੀ ਤੀਹ ਹਜ਼ਾਰ ਦੀ ਵੱਛੀ ਆਉਂਦੀ ਆ, ਬਿਆਲੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ।
ਬਾਕੀ ਵੀਰੇ ਬੱਚੀ ਵੇਖੋ। ਹਾਂਜੀ,
ਜਾਇਜ਼ ਡਿਮਾਂਡ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਇਹ ਵੀਰੇ ਪਲੂਣੀ ਆ ਵੱਛੀ।
ਦੰਦੋਂ ਕਿਵੇਂ ਆ ਜੀ?
ਦੰਦੋਂ ਵੀਰੇ ਮੈਨੂੰ ਸ਼ੱਕ ਚਾਰ ਦੰਦ ਦੋਗੀ, ਬਾਕੀ ਪੱਕਿਆ ਪੱਟੇ ਦੀ ਗਏ, ਕਨਫਰਮ ਨਹੀਂ ਕੀਤੇ ਗਏ।
ਪੱਟੇ ਵੀ ਠੀਕ ਆ।
ਹਾਂ, ਇਹ ਵੀਰੇ ਵੀ ਚੌਦਾਂ ਪੰਦਰਾਂ ਦਿਨ ਵੱਛੀ ਦੀ ਰਹਿੰਦਾ।
ਇਹ ਸਮਾਂ ਕਿੰਨਾ ਕੁ ਲੈਂਦੀ ਆ ਜੀ? ਖੁੱਲੇ ਲੈ ਜੂ ਜੀ।
ਹਾਂ, ਕੱਦ ਕਾਠ ਦੀ ਵੱਡੀ ਆ ਵੀਰੇ।
ਕੱਦ ਕਾਠ ਦੀ ਵੱਡੀ ਆ, ਤੋਰ ਕੇ ਦਿਖਾ ਦੀ ਵੀਰੇ। ਬਿਊਟੀ ਦੇ ਪੱਖ ਤੋਂ ਵੀ ਪੂਰੀ ਚੰਗੀ ਆ, ਕੱਦ ਕਾਠ ਵੀ ਚੰਗਾ, ਡੱਬਾ ਪ੍ਰਿੰਟ ਆ ਜਾਂਦਾ, ਸੋਹਣੀ ਜਰਸੀ ਆ ਜੀ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਦਿਨ ਜ਼ਰੂਰ ਇਹ ਵੀ ਪੰਦਰਾਂ ਤੋਂ ਪਲੱਸ ਹੀ ਲੈ ਜੂ ਜੀ, ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ ਆ, ਪਰ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ। ਚਮਕ ਦਮਕ ਵਾਲੀ ਵੱਛੀ ਆ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ, ਬਰੀਡ ਵਾਈਜ਼ ਵੀ ਚੰਗੀ ਆ।
ਕੱਦ ਕਾਠ ਵੀਰੇ ਪੰਜਾਬ ਵਾਲੀ ਜਰਸੀ ਆ, ਵੱਡੀ ਆ ਪੂਰੀ ਕੱਦ ਕਾਠ ਵਿੱਚ
ਲਓ ਜੀ, ਕੁਆਲਿਟੀ ਤੁਹਾਡੇ ਸਾਹਮਣੇ ਆ। ਕੱਲੀ ਕੱਚੀ ਕੱਚੀ ਆ ਵੀਰੇ, ਅੱਜ ਮਿਲ ਵੀ ਤੁਹਾਨੂੰ ਭਾਅ ਚ ਜਾਣੀ ਆ ਤੇ ਜਿੱਦੇ ਤਿਆਰ ਹੋਊਗੀ ਉਹਦੇ ਦਾ ਮੁੱਲ ਤੁਹਾਨੂੰ ਵੀ ਪਤਾ ਵੀ ਇਹਦਾ ਕੀ ਹੋਣਾ। ਵੱਡੀ ਜਰਸੀ ਆ, ਕੋਈ ਆਏ ਨਹੀਂ ਵੀਰੇ, ਛੋਟੀ ਜੀ ਆ। ਥਣ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਬਹੁਤ ਚੰਗੀ ਵੀਰੇ ਬੱਚੀ ਬੁੱਢੂ ਵੇਖੋ,
ਬਾਕੀ ਠੰਡੀ ਸੀਲ ਵੀ ਪੂਰੀ ਆ ਥਣਾਂ ਦੀ, ਇਹਦੀ ਵੀ ਗਾਰੰਟੀ ਆ ਜੀ।
ਫੁੱਲ ਗਾਰੰਟੀ ਹੋ ਵੀਰੇ ਥਣਾਂ ਦੀ ਆਪਣੀ।
ਇਹਦੀ ਡਿਮਾਂਡ ਜੀ?
ਇਹ ਵੀਰੇ ਅੜਤਾਲੀ ਹਜ਼ਾਰ ਦੀ ਵੱਛੀ ਦੇ ਹੀ ਦੇਣੀ ਆ, ਬਸ ਮਾਨ ਤਾਨ ਕਰਾਂਗੇ ਜ਼ਰੂਰ ਭੈਣ ਭਰਾ।
ਹੋ ਜੂ ਹੋ ਜੂ ਮਾਨਤਾਨ ਜੀ ਜਮਾ?
ਹਾਂਜੀ, ਜ਼ਰੂਰ ਕਰਾਂਗੇ, ਜਿਹੜਾ ਭੈਣ ਭਰਾ ਚੱਲ ਗਿਆ ਉਹ।
ਠੀਕ ਆ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਵਿੱਚ।
ਵੀਰੇ ਫੇਸ ਕੁਆਲਿਟੀ ਬਹੁਤ ਚੰਗੀ ਵੱਛੀ ਦੀ।
ਸਹੀ ਗੱਲ ਆ, ਬਰੀਡ ਬਹੁਤ ਹੀ ਜ਼ਿਆਦਾ ਚੰਗੀ। ਬਾਕੀ ਚਾਰ ਸੂਏ ਰੱਖਣ ਵਾਲੀ ਚੀਜ਼ ਆ, ਜਿਹੋ ਜਿਹੇ ਬੱਚੇ ਮਰਜ਼ੀ ਲੈ ਲਿਓ।
ਹਾਂਜੀ, ਲਹੋ ਜੀ ਮਰਜ਼ੀ।
ਅੱਗੇ ਵੀਰੇ ਚਾਰ ਨੰਬਰ ਨਾਲ ਇਹ ਇਹ ਸਮਾਂ ਕਿੰਨਾ ਕੁ?
ਇਹ ਵੀਰੇ ਦੂਜਾ ਸੂਆ ਵੱਛੀ ਸੂੰਦੀ ਆ, ਮਾਲਕਾਂ ਨੇ ਦੱਸਿਆ ਹੋਇਆ ਪੰਦਰਾਂ ਸੋਲਾਂ ਕਿਲੋ ਪਹਿਲੇ ਸੂਏ ਦਾ ਦੁੱਧ ਚੋਇਆ।
ਠੀਕ ਹੈ ਵੀਰੇ।
ਬਾਕੀ ਕੋਈ ਵੀ ਭਰਾ ਆਪਦੀ ਸਮਝ ਨਾ ਲਵੇ, ਵੱਡੀ ਜਰਸੀ ਆ, ਬਲੈਕ ਕਲਰ ਚ ਆਉਂਦੀ ਕੱਦ ਕੱਦ।
ਹਾਂ, ਬਲੈਕ ਕਲਰ ਚ ਆ ਜਾਂਦੀ। ਤੇ ਆ ਵੈਸੇ ਹੀ ਆ ਵੀਰੇ ਥਣਾਂ ਤੇ ਇਹਨਾਂ ਦੇ
ਹਾਂਜੀ ਵੀਰੇ। ਹਾਂ ਵੀਰੇ, ਵੈਸੇ ਉਹ ਪੰਕਣੀ ਜੀ ਆ।
ਤੇ ਇਹ ਇਹ ਲੈ ਜਾਂਦੇ ਆ ਖੁਸ਼ਕ ਜੀ, ਇਹ ਮੈਂ ਗਰਮ ਮੈਟ ਮੂਟ ਨਾਲ ਹੋ ਜਾਂਦੇ ਆ।
ਹਾਂ, ਆਵੇ ਉਹ ਮਾਸ ਜਿਹਾ ਹੀ ਆ, ਆਵੇ ਆਪਾਂ ਵਿਖਾ ਵੀ ਦਿੰਦੇ, ਆਵੇ ਲੈ ਜਾਂਦੇ, ਖੁਸ਼ਕ ਜਿਹੇ ਹੋਏ ਆ ਥਣ ਆਵੇ। ਹਾਂਜੀ, ਬਾਕੀ ਵੀਰੇ ਇੱਕ ਨਾ ਬੇਮਲੂਮੀ ਇਹਦੇ ਆ ਸਾਂਗ ਆ ਪਿੱਛੇ ਬੁੱਬੀ, ਇਹਦਾ ਕੋਈ ਨਿੰਦ ਨਾ, ਇਹ ਚੱਲਦੀ ਨਾ ਕੋਈ ਲੈਣਾ, ਦੱਸਣ ਦਾ ਆਪਣਾ ਫਰਜ਼ ਹੈ।
ਆ ਅੱਛਾ, ਗਾਰੰਟੀ ਹੈ ਇਹਦੀ? ਇਹ ਵੈਸੇ ਹੀ ਆ ਜਾਂਦੇ ਆ ਪਸ਼ੂਆਂ ਦੇ।
ਗਾਰੰਟੀ ਵੀਰੇ ਫੁੱਲ। ਹਾਂ ਹਾਂਜੀ,
ਇਹ ਵੀ ਤੋੜ ਕੇ ਦਿਖਾ ਦਿਓ। ਲਓ ਜੀ, ਬਲੈਕ ਕਲਰ ਦੀ ਜਰਸੀ ਆ, ਰੰਗ ਪ੍ਰਿੰਟ ਇਹਦਾ ਵੀ ਚੰਗਾ। ਕਿੰਨੇ ਦਿਨ ਲੈਂਦੀ ਆ ਵੀਰੇ?
ਇਹ ਵੀਰੇ ਦੋ ਤਿੰਨ ਦਿਨ ਲੈਂਦੀ ਆ, ਤਿਆਰੀਆਂ ਜੀ ਆ ਵੀਰੇ।
ਤਿਆਰੀਆਂ 'ਚ ਹੀ ਆ। ਠੀਕ ਹੈ ਵੀਰੇ, ਚੰਗੀ ਹੈ ਵੀਰੇ ਜਰਸੀ, ਰੰਗ ਹੀ ਬਲੈਕ।
ਵੀਰੇ ਆਪਣੇ ਕੋਲੇ ਰਹਿ ਜਾ ਬੱਚੀ ਸਤਾਰਾਂ ਕਿਲੋ ਦੁੱਧ ਚਵਾ ਦਾਂਗੇ, ਅਗਲਾ ਆਪਦੀ ਸਮਝ ਵੇਖੇ।
ਅਗਲਾ ਆਪਦੀ ਸਮਝ ਵੇਖੇ, ਸਹੀ ਗੱਲ ਆ, ਕਿਉਂਕਿ ਦੁੱਧ ਤਾਂ ਹੁੰਦਾ ਵੀਰੇ ਸੇਵਾ ਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਸਕਦੇ ਆ।
ਹਾਂਜੀ, ਸੇਵਾ। ਹਾਂਜੀ ਹਾਂਜੀ,
ਇੱਕ ਵੈਸੇ ਮਾੜਾ ਜਿਹਾ ਟਿਮਕਣਾ ਜੀ, ਫੋਟ ਜੀ ਕਹਿ ਸਕਦੇ ਆ ਆਪਾਂ, ਚੱਲਦੀ ਨਹੀਂ ਬਾਈ ਕਹਿੰਦਾ ਗਾਰੰਟੀ ਆ।
ਬਾਕੀ ਬੱਚੀ ਦੀ ਵੇਖੋ ਵੀਰੇ ਬਰੀਡ ਕੁਆਲਿਟੀ ਦੇਖੋ।
ਤਿਆਰੀਆਂ 'ਚ ਹੀ ਆ। ਬਾਈ ਕਹਿੰਦਾ ਮੇਰੇ ਕੋਲ ਖੜੀ ਰਹੀ ਤਾਂ ਸਤਾਰਾਂ ਕਿਲੋ ਚਵਾ ਦਾਂਗੇ ਜੀ, ਤੇ ਜੇ ਅਗਲਾ ਲੈ ਗਿਆ ਤਾਂ ਅਗਲੇ ਦੀ ਸੇਵਾ ਦਾ, ਜਿੰਨੀ ਤੁਸੀਂ ਸਾਂਭ ਲਓਗੇ ਉਨਾ ਦੁੱਧ ਲੈ ਸਕਦੇ ਹੋ। ਬਾਕੀ ਚੰਗੀ ਆ ਵੈੜ, ਤਿਆਰੀ ਚੰਗੀ ਆ, ਤਿੰਨ ਚਾਰ ਦਿਨ ਹਜੇ ਲੈ ਜੂਗੀ, ਸੋਲਾਂ ਸਤਾਰਾਂ ਕਿਲੋ ਦੁੱਧ ਹੋਊ ਵੀ ਵੀਰੇ ਮੱਝਾਂ ਵਰਗਾ। ਥਣਾਂ ਦੀ ਇਹ ਵੀ ਡਨ ਆ, ਚੈੱਕ ਕਰ ਸਕਦੇ ਹੋ।
ਬਾਕੀ ਵੀਰੇ ਬਰੀਡ ਕੁਆਲਿਟੀ ਵੇਖੋ, ਦੇਖੋ
ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਇਹ ਵੀ ਪੂਰੀ ਚੰਗੀ ਆ, ਠੰਡੀ ਸੀਲ ਵੀ ਪੂਰੀ ਆ।
ਠੰਡੀ ਸੀਲ ਆ ਵੀਰੇ ਬੱਚੀ ਪੂਰੀ ਦਾ।
ਇਹਦੀ ਡਿਮਾਂਡ ਜੀ?
ਹਾਂਜੀ ਵੀਰੇ ਇਹ ਤਾਂ ਜਿਵੇਂ ਲੋਕਾਂ ਵਾਲਾ ਹਿਸਾਬ ਕਰਕੇ ਤਾਂ ਭਲਾ ਪਚਵੰਜਾ ਦੀ ਕਹਿ ਦਈਏ, ਬੱਚੀ ਅੜਤਾਲੀ ਦੀ ਬੱਚੀ ਇਹ ਮਾਨਤਾ ਨਹੀਂ ਦੇ ਦੇਣੀ, ਵੱਡੀ ਜਰਸੀ ਆ।
ਲਓ ਜੀ, ਜਾਇਜ਼ ਡਿਮਾਂਡ ਆ, ਹੜ ਸਹੀ ਗੱਲ ਆ ਜੀ, ਕੋਈ ਛੋਟੀ ਮੰਨ ਕੇ ਨਾ ਆਵੇ।
ਕੱਦ ਵੇਖ ਲਓ ਬਾਈ, ਮੇਰੇ ਮੋਢੇ ਤੇ ਆਉਂਦੀ ਆ ਬੱਚੀ, ਛੇ ਫੁੱਟ ਕੱਦ ਆ ਮੇਰਾ। ਹਾਂਜੀ ਵੀਰੇ,
ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ।
ਹਾਂਜੀ ਥੱਲਿਓਂ ਬਹੁਤ ਚੰਗੀ ਆ ਵੀਰੇ ਬੱਚੀ ਇਹ।
ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਮੈਂ ਵੀ ਪਾ
ਹਾਂ, ਇੱਕ ਮੱਝ ਵੀ ਹੈ ਜੀ ਬਾਈ ਕੋਲ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਆਪਣੇ ਘਰ ਦੀ ਮੈਂ ਤੀਜਾ ਸੂਆ ਸੂਣੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਮੈਂ ਦੇ ਥੱਲੋਂ ਆਪਾਂ ਚੋਇਆ ਹੋਇਆ।
ਠੀਕ ਹੈ ਵੀਰੇ,
ਕੋਈ ਪਹਿਲਾਂ ਤਾਂ ਆਪਾਂ ਇਹ ਗੱਲ ਕਰਦੇ, ਕੋਈ ਭੈਣ ਭਰਾ ਨਾ ਯਕੀਨ ਕਰੇ, ਸਾਈ ਬਾਦੇ ਵੀਹ ਹਜ਼ਾਰ ਆਪਾਂ ਸਤਾਰਾਂ ਕਿਲੋ ਤੋਲ ਦਾਂਗੇ, ਕੰਡਾ ਅਗਲੇ ਦਾ ਉਹ ਦੁੱਧ ਮੇਰਾ ਹੋਊ।
ਠੀਕ ਹੈ ਜੀ, ਹਾਂਜੀ ਠੀਕ ਆ,
ਜੇ ਆਪਣੇ ਘਰੇ ਲਿਜਾਂਦਾ ਫਿਰ ਅਗਲਾ ਉਹਦੀ ਸਮਝ ਵੇਖੇ ਸਤਾਰਾਂ ਸੌ ਸਕਦਾ ਕਿ ਪੰਦਰਾਂ ਚ ਚੋ ਸਕਦਾ, ਉਹਦੇ ਵਿੱਚ ਆਪਣੀ ਕੋਈ ਗਾਰੰਟੀ ਨਹੀਂ ਹੋਊਗੀ।
ਸਹੀ ਗੱਲ ਜੀ,
ਆਪਣੇ ਘਰੇ ਖੜੀ ਦੀ ਫੁੱਲ ਆ, ਜੇ ਕੋਈ ਸਾਈ ਫੁੱਲ ਪਾ ਦੂਗਾ ਆਪਾਂ ਚਵਾ ਕੇ ਦੇ ਦਾਂਗੇ।
ਠੀਕ ਆ। ਥਣਾਂ ਦੀ ਡਨ ਆ ਜੀ।
ਥਣਾ ਦੀ ਡਾਨਾ ਵੀਰੇ।
ਕਿੰਨੇ ਦਿਨ ਲੈ ਜੂ?
ਇਹ ਵੀਰੇ ਅੱਜ ਤੋਂ ਇਹ ਬਾਰਾਂ ਗਿਆਰਾਂ ਦਿਨ ਬਾਕੀ ਆ, ਖੁੱਲੇ ਰਹਿ ਜੂਗੀ ਵੀਰੇ।
ਖੁੱਲੇ ਲੈ ਜੂ, ਭਾਰ ਪਿੱਛੇ ਦੀ ਗਾਰੰਟੀ ਆ।
ਹਾਂ ਵੀਰੇ ਭਾਰ ਦੀ ਫੁੱਲ ਗਾਰੰਟੀ ਆ ਵੀਰੇ, ਘਰ ਤੱਕ ਦੀ ਫੁੱਲ ਗਾਰੰਟੀ।
ਇਹ ਸੀਮਨ ਕਿਹੜਾ ਲੱਗਿਆ ਇਹਦੇ ਰਿਕਾਰਡ?
ਸੀਮਨ ਦਾ ਨਹੀਂ ਵੀਰੇ ਪਤਾ।
ਕੋਈ ਰਿਕਾਰਡ ਨਹੀਂ,
ਹਾਂ ਐਵੇਂ ਝੂਠ ਨਹੀਂ ਮਾਰਨਾ, ਐਡੀ ਜਿੱਡੀ ਵੱਡੀ ਮੈਂ ਆਪਾਂ ਝੂਠ ਮਾਰ ਦਈਏ ਉਹ ਕੰਮ ਨਹੀਂ ਕਰਨਾਗਾ।
ਉਹਦਾ ਉਹਦਾ ਫਾਇਦਾ ਨਹੀਂ ਜੀ ਕੋਈ। ਤੋਰ ਕੇ ਦਿਖਾ ਦੀ ਵੀਰੇ।
ਹਾਂਜੀ
ਇਹ ਬਾਈ ਦੇ ਘਰ ਦੀ ਆ ਜੀ, ਬਾਕੀ ਗਾਵਾਂ ਖਰੀਦੀਆਂ ਹੋਈਆਂ ਬਾਈ ਦੀਆਂ। ਸੂਆ ਤੀਜਾ ਸੂੰਦੀ ਆ ਜੀ, ਡੇਟ ਮੁਤਾਬਕ ਦਿਨ ਬਾਰਾਂ ਤੋਂ ਤੇਰਾਂ ਲੈ ਜੂਗੀ ਜੀ। ਪਿਛਲੇ ਸੂਏ ਦਾ ਰਿਕਾਰਡ ਬਾਈ ਦਾ ਸਤਾਰਾਂ ਕਿਲੋ ਦਾ, ਕੋਈ ਵੀ ਸੱਜਣ ਨਾ ਸਾਈ ਕਰ ਲੇ, ਸਤਾਰਾਂ ਕਿਲੋ ਪੱਕੀ ਸਾਈ ਚੰਗੀ, ਤੇ ਸਤਾਰਾਂ ਕਿਲੋ ਬਾਈ ਕਹਿੰਦਾ ਚਵਾ ਕੇ ਵੀ ਦੇ ਦਾਂਗੇ।
ਪੱਕੀ ਸਾਈ ਪਾ
ਐਂਡ ਹਾਥੀ ਜਿੱਡੀ ਮੈਂ ਆ, ਵਜਨ ਵਜੂਦ ਪੂਰਾ ਚੰਗਾ ਜੀ, ਬਾਕੀ ਹਵਾਨਾ ਸੋਹਣਾ ਜੀ, ਫਿਟਨੈਸ ਵਾਲਾ।
ਮੈਂ ਵੀਰੇ ਕਿਸੇ ਵੀ ਪੱਖ ਤੋਂ ਘੱਟ ਨਹੀਂ। ਦੇਖੋ ਮੈਂ ਦੀ
ਬਾਕੀ ਜਦੋਂ ਤੁਸੀਂ ਆ ਕੇ ਚੈੱਕ ਕਰੋਗੇ ਜੀ, ਤੁਹਾਨੂੰ ਆਪ ਹੀ ਪਤਾ ਲੱਗ ਗਿਆ ਨਾ ਵੀਰੇ ਕਿੰਨੇ ਕੁ ਦੁੱਧ ਵਾਲੀ ਆ, ਚੰਗੀ ਆ। ਮੈਂ ਗੋਲ ਪੈਠ ਪੂੜਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਦਸ ਤੋਂ ਬਾਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰੂਗੀ। ਤਿਆਰੀ ਅੱਜ ਵੀ ਚੰਗੀ ਆ, ਥਣਾਂ ਦਾ ਸਾਈਜ਼ ਵੀ ਸੋਹਣਾ, ਗੋਲ ਪੈਠ ਪੂੜਾ, ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਬਾਈ ਪੂਰ ਤੱਕ ਲਾ ਲੈਂਦੀ ਆ, ਬਾਕੀ ਸੀਲ ਐਡੀ ਆ, ਲਓ ਗਾਂ ਵਰਗੀ ਆ। ਨੌ ਮਹੀਨੇ ਮੈਂ ਚੋਈ ਆ ਬਾਈ, ਇਹਨੂੰ ਇੱਕ ਮਹੀਨਾ ਹੀ ਹੋਇਆ ਛੱਡੀ ਨੂੰ
ਅੱਛਾ, ਇੰਨੀ ਸਿਰੇ ਤੱਕ ਮਿਲਦੀ ਆ।
ਬਾਈ। ਹੁਣ ਵੀ ਭਾੜਾ ਪਾਲਾ ਪਾਲਾ ਇਹਨੂੰ ਸੂਣ ਤੋਂ ਬਿਨਾਂ ਥੱਲੇ ਬਹਿ ਜਾ ਇਹਦੇ, ਇਹੋ ਜਿਹੀ ਚੀਜ਼ ਆ ਲੈ
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਵੀਰੇ। ਜਿਹੜੇ ਹਿਸਾਬ ਨਾਲ ਮੈਂ ਆ, ਲੋਕੀ ਡੇਢ ਡੇਢ ਮੁੱਲ ਕਰਦੇ ਆ, ਇੱਕ ਪੈਂਤੀ ਦੀ ਵੀਰੇ ਮੈਂ ਦੇਣੀ ਆ, ਮੈਂ ਡੇਢ ਦੀ ਆ।
ਜਾਇਜ਼ ਜਿਹੜੀ। ਠੀਕ ਹੈ, ਸਹੀ ਗੱਲ ਹੈ। ਜਿੱਦੇ ਤਿਆਰ ਹੋ ਗਈ ਉਹਦੇ ਮੱਝ ਡੇਢ ਲੱਖ ਦੀ ਆ, ਅੱਜ ਇੱਕ ਲੱਖ ਪੈਂਤੀ ਹਜ਼ਾਰ ਦੇ ਦੇ ਦਾਂਗੇ।
ਹਾਂਜੀ ਵੀਰੇ ਡੇਢ ਲੱਖ ਦੀ ਆ ਵੀਰੇ।
ਜੇ ਕੋਈ ਵੇਚਣ ਵਾਲਾ ਭਰਾ ਲੈ ਜਾਊਗਾ ਤਾਂ ਵੀ ਉਹਨੂੰ ਚਾਰ ਪੈਸੇ ਬਚ ਜਾਣੇ ਆ। ਬਾਕੀ ਨਗ ਜਿਹੜਾ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।